ਸੰਗਰੂਰ ਵਿਖੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਡੀਐਸਪੀ ਦਵਿੰਦਰ ਸਿੰਘ ਅੱਤਰੀ ਨੇ ਦੱਸਿਆ ਕਿ ਪੀਆਰਟੀਸੀ ਅਤੇ ਪਨਬੱਸਾਂ ਦੇ ਕਰਮਚਾਰੀ ਸਵੇਰ ਤੋਂ ਹੀ ਪ੍ਰਦਰਸ਼ਨ ਕਰ ਰਹੇ ਹਨ। ਪ੍ਰਸ਼ਾਸਨ ਅਧਿਕਾਰੀਆਂ ਵੱਲੋਂ ਉਹਨਾਂ ਨਾਲ ਗੱਲਬਾਤ ਕੀਤੀ, ਜੋ ਹੱਥਾਂ ਵਿੱਚ ਪੈਟਰੋਲ ਦੀਆਂ ਬੋਤਲਾਂ ਨੂੰ ਲੈ ਕੇ ਬੈਠੇ ਸਨ। ਜਦੋਂ ਉਹਨਾਂ ਨੂੰ ਹਟਾਉਣ ਦੀ ਕੋਸ਼ਿਸ਼ ਕੀਤੀ ਤਾਂ ਉਹਨਾਂ ਨੇ ਪੁਲਿਸ ਅਧਿਕਾਰੀਆਂ ਤੇ ਪੈਟਰੋਲ ਛਿੜਕ ਦਿੱਤਾ, ਜਿਸ ਨਾਲ ਇੱਕ ਪੁਲਿਸ ਅਧਿਕਾਰੀ ਐਸਐਚਓ ਧੂਰੀ ਜਸਵੀਰ ਸਿੰਘ ਨੂੰ ਅੱਗ ਲੱਗ ਗਈ। ਮੁਲਾਜ਼ਮਾਂ ਸਮੇਤ ਪੁਲਿਸ ਅਧਿਕਾਰੀਆਂ ਨੇ ਮੌਕੇ ਤੇ ਅੱਗ ਬੁਝਾਉਣ ਦੀ ਕੋਸ਼ਿਸ਼ ਕੀਤੀ, ਪਰੰਤੂ ਤੁਰੰਤ ਐਸਐਚਓ ਨੂੰ ਹਸਪਤਾਲ ਵਿਖੇ ਲਿਜਾਇਆ ਗਿਆ। ਉਹਨਾਂ ਕਿਹਾ ਕਿ ਵੀਡੀਓ ਵਿੱਚ ਪੈਟਰੋਲ ਛਿੜਕਦੇ ਦਿਖਾਈ ਦੇਣ ਵਾਲੇ ਵਿਅਕਤੀ ਦੀ ਜਾਂਚ ਕੀਤੀ ਜਾਵੇਗੀ ਅਤੇ ਉਸ ਵਿਰੁੱਧ ਕਾਰਵਾਈ ਕੀਤੀ ਜਾਵੇਗੀ। ਅੱਗ ਲੱਗਣ ਨਾਲ ਵਿਅਕਤੀ ਨੂੰ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ। ਰਿਪੋਰਟ ਰਾਜਕਰਮੀ ਭਵਾਨੀਗੜ੍ਹ। ਚੈਨਲ ਨੂੰ ਸਬਸਕ੍ਰਾਈਬ ਤੇ ਸ਼ੇਅਰ ਜ਼ਰੂਰ ਕਰੋ ਜੀ।
ਕਰਤੀ ਸਾਹਿਬ। ਸਾਰੇ ਮਾਲਕ ਹੀ ਸਿੱਟ ਪੈਰ ਤੋਂ ਮੈਂ ਕੋਲ ਕੱਢ ਕੇ ਮਾਰਿਆ।
ਮਨਿੰਦਰ ਭਾਈ ਮਣੀ।
ਕਮਾਲ ਕਰਦੇ ਤੁਸੀਂ, ਜੋ ਤਿਆਰ ਖੜੇ ਆ ਜਾਨ।
ਕੁਝ ਨਹੀਂ ਕਹਿੰਦੇ।
ਤੁਸੀਂ ਫੜ ਫੜ ਬੰਦੇ ਨੂੰ ਬਣਾਵਾਂ, ਤੂੰ ਸਿੱਧੀ ਨਾ ਮਰ ਗਿਆ ਮੈਂ।
ਓਏ ਆ ਜਾ।
ਸਾਲਾ ਓਏ ਕੈਮਰੇ ਮੂਹਰੇ ਸਾਲਾ ਜਿਆਦੇ ਗਿਆਨ ਵੰਡਦਾ ਲੰਨ ਤੇਰੀ ਦੀ ਸਾਲਾ ਮਲੰਗਾ। ਉਹ ਬਾਈ, ਮੈਂ ਕੁਝ ਕਿਹਾ ਵੀ ਨਹੀਂ। ਉਹ ਬਾਈ, ਮੈਂ ਕਿਹਾ ਵੀ ਨਹੀਂ ਕੋਈ।
ਖੜਾ ਕਰ, ਖੜਾ ਕਰ, ਖੜਾ ਕਰ, ਖੜਾ ਕਰ।
ਯਾਰ, ਮੈਂ ਤਾਂ ਗੱਲ ਹੈ ਵੀ ਨਹੀਂ।
ਬੰਦੇ ਮਾਰੋਗੇ, ਹੈਂ? ਮੇਰੀ ਗੱਲ ਆ ਗਾਲ ਇਹ ਗੱਲਾਂ ਬਾਅਦ ਚੋਂ ਨੇ, ਠੀਕ ਆ? ਮਰ ਗਿਆ ਚੰਗਾ, ਫੋਟੋ ਫੜਵਾ ਲਾਂਗੇ, ਮਰ ਗਿਆ। ਪਬਲਿਕ ਨੂੰ ਵੀ ਗਾਲਾਂ ਕੱਢੋਗੇ? ਪਬਲਿਕ ਨੂੰ ਵੀ ਗਾਲਾਂ ਕੱਢੋਗੇ?
ਕੋਈ ਗੱਲ ਨਹੀਂ। ਸਰ, ਕੀ ਘਟਨਾ ਹੋਈ ਹੈ, ਜਿਹੜੀ ਆਗਜ਼ਨੀ ਦੀ ਘਟਨਾ ਹੋਈ ਹੈਗੀ, ਕੀ ਮਾਮਲਾ ਹੈਗਾ ਪੂਰਾ?
ਦੇਖੋ, ਅੱਜ ਇੱਥੇ ਆਪਣਾ ਬੱਸ ਸਟੈਂਡ ਸੰਗਰੂਰ ਵਿਖੇ ਇਹਨਾਂ ਨੇ ਜਿਹੜਾ ਆਊਟਸੋਰਸ ਕੰਟਰੈਕਟਰ ਹੈਗਾ, ਇਹਨਾਂ ਨੇ ਧਰਨਾ ਲਾਇਆ ਹੋਇਆ ਸੀਗਾ, ਜਿਸ ਤੇ ਅਸੀਂ ਉਹਨਾਂ ਦੀ ਸੁਰੱਖਿਆ ਵਾਸਤੇ ਫੋਰਸ ਤਾਇਨਾਤ ਕੀਤੀ ਹੋਈ ਸੀ ਪ੍ਰੋਪਰ। ਸਾਡੇ ਨਾਲ ਡਿਊਟੀ ਮੈਜਿਸਟਰੇਟ ਸੀਗੇ, ਤਹਿਸੀਲਦਾਰ ਸਾਹਿਬ ਸੀਗੇ, ਸਾਡੇ ਨਾਲ ਜੀਐਮ ਸਾਹਿਬ ਖੜ੍ਹੇ ਆ ਪੀਆਰਟੀਸੀ ਦੇ, ਸਾਡੀ ਸਾਰੀ ਫੋਰਸ ਸੀ। ਤੇ ਇਹਨਾਂ ਨੇ ਜਦੋਂ ਸਾਡੀ ਫੋਰਸ ਵੱਲੋਂ, ਸਾਡੇ ਤਹਿਸੀਲਦਾਰ ਸਾਹਿਬ, ਡਿਊਟੀ ਮੈਜਿਸਟਰੇਟ ਵੱਲੋਂ, ਜੀਐਮ ਸਾਹਿਬ ਵੱਲੋਂ ਉਹਨਾਂ ਨਾਲ ਗੱਲਬਾਤ ਕਰਨ ਜੇ ਵੀ ਤੁਹਾਡਾ ਹੱਲ ਕਰਦੇ ਹਾਂ, ਤਾਂ ਉਹਨਾਂ ਵਿੱਚੋਂ ਕਈ ਜਿਹੜੇ ਧਰਨਾ ਕਰ ਰਹੇ ਸੀ, ਉਹਨਾਂ ਦੇ ਹੱਥਾਂ ਵਿੱਚ ਪੈਟਰੋਲ ਦੀਆਂ ਬੋਤਲਾਂ ਫੜੀਆਂ ਸੀ, ਜਿਨ੍ਹਾਂ ਨੇ ਮੁਲਾਜ਼ਮਾਂ ਉੱਪਰ ਪੈਟਰੋਲ ਛਿੜਕਿਆ ਤੇ ਉਹਨਾਂ ਦੇ ਇੱਕ ਦੋ ਮੁਲਾਜ਼ਮ ਸਾਡੇ ਅੱਗ ਵੀ ਲਾਈ ਆ, ਜਿਹਦੇ ਸਾਡੇ ਐਸਐਚਓ ਸਿਟੀ ਧੂਰੀ ਜਸਵੀਰ ਸਿੰਘ ਇੰਸਪੈਕਟਰ, ਉਹਨਾਂ ਦੇ ਕਾਫੀ ਜਿਹੜੀ ਅੱਗ ਲੱਗਣ ਕਰਕੇ ਉਹਨਾਂ ਨੂੰ ਅਸੀਂ ਦਾਖਲ ਕਰਾਇਆ ਵਾ। ਤੇ ਇਹ ਜਿਹੜਾ ਅਸੀਂ ਹੁਣ ਡਿਊਟੀ ਮੈਜਿਸਟਰੇਟ ਦੇ ਜੋ ਹਦਾਇਤ ਮੁਤਾਬਕ ਇਹਨਾਂ ਨੂੰ ਕਿਹਾ ਵੀ ਤੁਸੀਂ ਇਹ ਧਰਨਾ ਜਿਹੜਾ ਤੁਹਾਡਾ ਗੈਰ ਕਾਨੂੰਨੀ ਆ ਤੇ ਤੁਸੀਂ ਲੋਕਾਂ ਨੂੰ ਪਰੇਸ਼ਾਨ ਕਰ ਰਹੇ ਹੋ, ਇਸ ਕਰਕੇ ਇਹਨਾਂ ਨੂੰ ਤੇ ਇੱਥੇ ਧਰਨੇ ਤੋਂ ਹਟਾਇਆ ਗਿਆ।
ਇੱਕ ਜਿਹੜੀ ਤਸਵੀਰ ਹੈ, ਵੀਡੀਓ ਸਾਹਮਣੇ ਆ ਰਹੀ ਹੈ, ਜਿਹਦੇ 'ਚ ਪੈਟਰੋਲ ਛਿੜਕਦੇ ਜਿਹੜੇ ਉੱਪਰ ਵਿਅਕਤੀ ਨੇ ਨਜ਼ਰ ਆ ਰਹੇ ਨੇ, ਉਹ ਕੌਣ ਨੇ ਤੇ ਨੀਚੋਂ ਕਿਸ ਤਰ੍ਹਾਂ ਦੀ
ਦੇਖੋ, ਅਜੇ ਉਹ ਹੁਣ ਜਿੱਦਾਂ ਐਫਆਈਆਰ ਲੌਜ ਹੋ ਗਈ, ਤਫਤੀਸ਼ ਹੋ ਗਈ, ਅੱਗੇ ਅੱਗੇ ਦੇਖੋ, ਰਸ਼ ਜ਼ਿਆਦਾ ਸੀਗਾ, ਜੋ ਧਰਨਾ ਕਰ ਰਹੇ ਨੇ ਉਹ ਆਇਡੈਂਟੀਫਾਈ ਕਰਾਂਗੇ ਤੇ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਵੀ ਕਰਾਂਗੇ ਜਿਨ੍ਹਾਂ ਨੇ ਐਜ ਘਟਾਉਣ ਕੱਟਣੇ।
ਪੁਲਿਸ ਆਫੀਸਰ ਦੀ ਸਿਚੁਏਸ਼ਨ ਕੀ ਹੈ ਜਿਹਨੂੰ ਅੱਗ ਲੱਗੀ?
ਉਹ ਹਸਪੀਟਲ ਭੇਜਿਆ ਉਹਨਾਂ ਨੂੰ ਫਸਟ ਏਡ ਵਾਸਤੇ, ਉਹ ਦਾਖਲ ਆ, ਬਾਕੀ ਹੁਣ ਜਾ ਕੇ ਪਤਾ ਕਰਾਉਂਦੇ ਕੀ ਹਾਲਾਤ ਨੇ। Thank you.